2 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਆਈ ਲੜਕੀ ਦੇ ਨਾਲ ਹੋਈ ਲੁੱਟਖੋ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਕੀਤੀ ਚੈਨੀ ਖੋਣ ਦੀ ਕੋਸ਼ਿਸ਼ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਹੋ ਰਹੀ ਹੈ ਵਾਇਰਲ ਜੀ ਹਾਂ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਜਿੱਥੇ ਕੀ ਵਿਦੇਸ਼ ਤੋਂ 2 ਮਹੀਨੇ ਪਹਿਲਾਂ ਹੀ ਲੜਕੀ ਆਈ ਤੇ ਉਸ ਨੂੰ ਰਸਤੇ ਦੇ ਵਿੱਚ ਦੋ ਅਣਪਛਾਤੇ ਮੋਟਰਸਾਈਕਲਾਂ ਨੇ ਐਕਟਿਵਾ ਨੂੰ ਘੇਰ ਲਿਆ ਤੇ ਚੈਨੀ ਖੋਣ ਦੀ ਕੋਸ਼ਿਸ਼ ਕੀਤੀ ਪਿੱਛੋਂ ਆ ਰਹੇ ਰਾਹਗੀਰ ਨੇ ਮੋਟਰਸਾਈਕਲ ਨੂੰ ਸਾਈਡ ਮਾਰ ਕੇ ਹੇਠਾਂ ਘੇਰ ਦਿੱਤਾ ਤੇ ਲੁੱਟਮਾਰ ਕਰਨ ਵਾਲੇ ਵਿਅਕਤੀਆਂ ਦੀ ਕੀਤੀ ਕੁੱਟਮਾਰ ਜਦ ਜਦੋਂ ਆਪਾਂ ਕੁੜੀ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਸੀ ਅਸੀਂ 3:00 ਵਜੇ ਦਸੂਆ ਪਿੰਡ ਮਾਰਕੀਟ ਤੋਂ ਸ਼ਾਪਿੰਗ ਕਰਕੇ ਘਰ ਵਾਪਸ ਹੀ ਆ ਰਹੇ ਸੀ ਪਿੱਛੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਆਂਦੇ ਨੇ ਤੇ ਮੇਰੀ ਐਕਟਿਵਾ ਨੂੰ ਘੇਰ ਕੇ ਮੇਰੀ ਚੈਨੀ ਖੋਹਣ ਦੀ ਕੋਸ਼ਿਸ਼ ਕਰਦੇ ਤਾਂ ਪਿੱਛੇ ਆ ਰਹੇ ਰਾਘੇਰ ਨੇ ਉਸ ਨੂੰ ਫੜ ਕੇ ਉਹਦੀ ਕੁੱਟਮਾਰ ਕੀਤੀ ਆਓ ਜਾਣਦੇ ਆਪਾਂ ਸਾਰਾ ਮਾਮਲਾ ਕੀ ਹੈ ਜੀ ਹਾਂ ਮਾਮਲਾ ਅਮ੍ਰਿਤਸਰ ਤੋਂ ਸਾਹਮਣੇ ਆਇਆ ਜਿੱਥੇ ਕਿ ਐਕਟਿਵਾ ਤੇ ਸਵਾਰ ਦੋ ਭੈਣਾ ਘਰ ਨੂੰ ਜਾਂਦੇ ਸਮੇ ਮੋਟਰਸਾਈਕਲ ਸਵਾਰ ਦੋ ਲੁਟੇਰੇ ਆ ਕੇ ਉਹਨਾਂ ਤੋਂ ਚੇਨ ਖੋ ਕੇ ਭੱਜ ਜਾਂਦੇ ਨੇ ਭੱਜਦੇ ਸਮੇ ਦੋਵੇਂ ਚੋਰਾਂ ਦੇ ਮੋਟਰਸਾਈਕਲ ਨੂੰ ਪਿੱਛੋਂ ਆ ਰਹੇ ਡਰਾਈਵਰ ਨੇ ਟੱਕਰ ਮਾਰ ਕੇ ਹੇਠਾਂ ਡੇਕ ਦਿੱਤਾ ਜਿਸ ਤੋਂ ਬਾਅਦ ਰਾਹੀ ਗਿਰਾਂ ਨੇ ਦੋਵਾਂ ਦੀ ਬੇਰਮੀ ਦੇ ਨਾਲ ਕੁੱਟਮਾਰ ਕੀਤੀ ਜਿਸ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਪੁਲਸ ਨੂੰ ਸੂਚਨਾ ਮਿਲਦੇ ਹੀ ਦਸੂਹਾ ਪੁਲਸ ਦੇ ਅਧਿਕਾਰੀ ਵੀ ਮੌਕੇ ਤੇ ਆ ਪਹੁੰਚ ਗਏ ਖਰੀਦਦਾਰੀ ਕਰਨ ਲਈ ਮੈਂ ਤੇ ਮੇਰੀ ਭੈਣ ਤੇ ਛੋਟੀ ਬੇਟੀ 12 ਵਜੇ ਦੇ ਕਰੀਬ ਅਸੀਂ ਐਕਟਿਵਾ ਲੈ ਕੇ ਦਸੂਹਾ ਬਾਜ਼ਾਰ ਗਏ ਸਨ ਅਸੀਂ 3 ਵਜੇ ਦੇ ਕਰੀਬ ਆਪਣੀ ਐਕਟਿਵਾ ਤੇ ਘਰ ਲਈ ਰਵਾਨਾ ਹੋਏ ਤਾਂ ਜਿਵੇਂ ਹੀ ਅਸੀਂ ਆਪਣੇ ਪਿੰਡ ਤੋਂ ਕੁਝ ਹੀ ਦੂਰੀ ਤੇ ਪਹੁੰਚੇ ਤਾਂ ਪਿੱਛੋਂ ਆ ਰਹੇ ਮੋਟਰਸਾਈਕਲ ਸਵਾਰਾਂ ਨੇ ਨੌਜਵਾਨਾਂ ਨੇ ਆਪਣਾ ਮੋਟਰਸਾਈਕਲ ਸਾਡੀ ਐਕਟਿਵਾ ਅੱਗੇ ਲਗਾ ਦਿੱਤਾ ਤੇ ਸਾਡੇ ਕੋਲੋਂ ਲੁੱਟਖੋਹ ਕਰਨੀ ਸ਼ੁਰੂ ਕਰ ਦਿੱਤੀ ਤੇ ਗੋਲੀ ਮਾਰਨ ਦੀ ਧਮਕੀ ਦੇਣ ਲੱਗ ਗਏ ਆਓ ਜਾਣਦੇ ਆਪਾਂ ਸਾਰਾ ਮਾਮਲਾ ਕੀ ਹੈ ਤੇ ਮੇਰੀ ਸਿਸਟਰ ਸੀ ਦਸੂਏ ਤੋ ਜਾ ਰਹੇ ਸੀਗੇ ਤੇ ਇਹ ਕਿਤੇ ਰਸਤੇ ਵਿੱਚ ਖਲੋਤੇ ਸੀ ਤੇ ਇਹਨਾਂ ਨੇ ਸਾਨੂੰ ਰੋਕ ਲਿਆ ਅਸੀਂ ਸਕੂਟੀ ਤੇ ਸੀਗੇ ਕਿੰਨੇ ਜਣੇ ਸੀ ਇਹ ਲੜਕੇ ਇਹ ਦੋ ਜਣੇ ਸੀਗੇ ਕਾਦੇਤੇ ਸੀਗੇ ਇਹ ਮੋਟਰਸਾਈਕਲ ਦੇ ਸੀਗੇ ਤੁਸੀਂ ਸਕੂਟਰੀ ਤੇ ਹਾਂਜੀ ਇਹਨਾਂ ਨੇ ਸਾਡੇ ਅੱਗੇ ਮੋਟਰਸਾਈਕਲ ਕਰਕੇ ਰੋਕ ਲਿਆ ਤਾਂ ਇੱਕ ਉੱਤਰ ਕੇ ਆਇਆ ਕਹਿੰਦਾ ਜੋ ਕੁਝ ਤੁਹਾਡੇ ਕੋਲ ਹੈਗਾ ਹੈ ਮੈਨੂੰ ਦੇ ਦਿਓ ਨਹੀਂ ਤੇ ਮੈਂ ਗੋਲੀ ਮਾਰ ਦਾਂਗਾ ਤੇ ਸਾਨੂੰ ਪਤਾ ਸੀ ਇਹਨਾਂ ਕੋਲੇ ਕੁਝ ਨਹੀਂ ਹੈਗਾ ਇੰਨੇ ਮੇਰੀ ਚੇਨ ਖਿੱਚੀ ਤੇ ਮੈਂ ਇਹਦੇ ਕੋ ਆਪਣੀ ਚੇਨ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਤੇ ਇੰਨੇ ਖਿੱਚ ਲਈ ਮੇਰੇ ਹੱਥ ਤੇ ਲੱਗ ਗਈ ਥੋੜੀ ਤੇ ਫਿਰ ਇਹ ਭੱਜੇ ਤਾਂ ਅੱਗੇ ਇੱਕ ਟਰੈਕਟਰ ਵਾਲਾ ਆ ਰਿਹਾ ਸੀ ਉਹਨੇ ਸਾਈਡ ਮਾਰਕ ਇਹਨਾਂ ਨੂੰ ਸੋਟ ਲਿਆ ਇਹਨਾਂ ਨੂੰ ਹੋਰ ਵੀ ਪਿੰਡ ਦੇ ਲੋਕ ਇਕੱਠੇ ਹੋ ਗਏ ਤਾਂ ਉਹਨਾਂ ਨੇ ਇਹਨਾਂ ਨੂੰ ਫੜ ਲਿਆ ਤੇ ਉਸ ਤੋਂ ਬਾਅ ਫਿਰ ਉਹਨਾਂ ਨੇ ਫੜਕੇ ਇਹਨਾਂ ਨੂੰ ਕੁੱਟਿਆ ਕਿ ਤੁਸੀਂ ਚੇਨ ਵਾਪਸ ਦਿਓ ਇਹਨਾਂ ਨੇ ਚੇਨ ਵਾਪਸ ਨਹੀਂ ਕੀਤੀ ਕਹਿੰਦੇ ਸਾਡੇ ਕੋਲ ਹੈਗੀ ਨਹੀਂ ਅਸੀਂ ਸਿੱਟਦੀ ਹੈ ਤੇ ਇੱਕ ਜਦੋਂ ਤੁਸੀਂ ਉੱਥੇ ਹੋਇਆ ਸੀ ਤੁਹਾਨੂੰ ਪਹਿਲੇ ਸ਼ੱਕ ਹੋ ਗਿਆ ਸੀ ਕਿ ਤੁਹਾਡਾ ਪਿੱਛੇ ਕੀਤਾ ਜਾ ਰਿਹਾ ਗਿਆ ਨਹੀਂ ਸਾਨੂੰ ਕੁਝ ਪਤਾ ਨਹੀਂ ਲੱਗਿਆ ਕਦੋਂ ਸਾਡੇ ਕੋਲੋਂ ਲੰਘੇ ਆਏ ਸਾਡੇ ਪਿੱਛੇ ਸੀਗੇ ਪਰ ਅਸੀਂ ਨੇਵਲ ਧਿਆਨ ਨਹੀਂ ਦਿੱਤਾ আচ্ছা ਮੈਡਮ ਇੱਕ ਗੱਲ ਹੋਰ ਦੱਸੋ ਕਿ ਜਦੋਂ ਹੁਣ ਤੁਸੀਂ ਅੱਜ ਪੁਲਿਸ ਸਟੇਸ਼ਨ ਪਹੁੰਚੇ ਹੋ ਕੀ ਕੋਈ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈ ਕਿ ਇਹਨਾਂ ਦੇ ਉੱਤੇ ਸਖਤ ਸਖਤ ਕਾਰਵਾਈ ਕੀਤੀ ਜਾਏ ਤੇ ਮੇਰੀ ਜੋ ਵੀ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਇਹਨਾਂ ਕੋਲ ਹਰ ਮੈਂ ਕਿਸ ਤਰ੍ਹਾਂ ਦੇਖਦੇ ਹਾਂ ਕਿ ਆਏ ਦਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ ਹਾਂਜੀ ਇਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਦਾਂ ਦੇ ਜਿਹੜੇ ਹਾਦਸੇ ਹੁੰਦੇ ਆ ਉਹਨਾਂ ਨੂੰ ਰੋਕਿਆ ਜਾ ਸਕੇ ਮੈਂ ਕਿਹੜੇ ਦੇਸ਼ ਚ ਰਹਿੰਦੇ ਤੁਸੀਂ ਮੈਂ ਨਿਊਜ਼ੀਲੈਂਡ ਤੋਂ ਆਈ ਸੀਗੀ ਹਾਂਜੀ ਕੀ ਨਾਮ ਆਪਨਾ ਬਲੌਮ ਸਿੰਘ ਸਰ ਜਿਹੜੀ ਤੁਹਾਡੀ ਬੇਟੀ ਨਾਲ ਇੱਕ ਲੁੱਟਖੋ ਦਾ ਮਾਮਲਾ ਹੋਇਆ ਸੀ ਇਹ ਕਿਸ ਤਰ੍ਹਾਂ ਹੋਇਆ ਸੀ ਉਹ ਇਦਾਂ ਹੋਇਆ ਉਹਨਾਂ ਇਦੋਂ ਜਾਣਦੇ ਸ਼ਹਿਰੋਂ ਹੂੰ ਆਲੰਪੁਰ ਤੋਂ ਅੱਗੇ ਉਹ ਇਕ ਜਾਣਦੇ ਹੁਰ ਖੁੱਲਤੇ ਜਾ ਕਿਦਾਂ ਉਹਨਾਂ ਘੇਰ ਕੇ ਚੈਨੀ ਲਾਵੇ ਉਸ ਤੋਂ ਬਾਅਦ ਫਿਰ ਚੈਨੀ ਲਾ ਕੇ ਭੱਜਣ ਲੱਗੇ ਅੱਗੋਂ ਟਰੈਕਟਰ ਵਾਲਿਆ ਉਹਨਾਂ ਸਾਈਡ ਮਾਰੀ ਅੱਛਾ ਛੁੱਟ ਦੇ ਅੱਗੋਂ ਇੱਕ ਮੁੰਡਾ ਹੀ ਪਿੰਡ ਦਾ ਉਹਨੇ ਫੜ ਲਿਆ ਇਹ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਏ ਦਿਨ ਪੰਜਾਬ ਦੇ ਵਿੱਚ ਲੁੱਟ ਖੋਹਾਂ ਦੀ ਵਾਰਤਾਂ ਵੱਧੀਆਂ ਜਾਂਦੀਆਂ ਇਹ ਬਹੁਤ ਮਾੜੀ ਗੱਲ ਆ ਇਹਨੂੰ ਨੱਥ ਪਾਣੀ ਚਾਹੀਦੀ ਕਿ ਤੂੰ ਤਾਂ ਗੱਲ ਆ ਤੇ ਆਪ ਵੀ ਆਪਣਾ ਤਾਂ ਤਰੀਆ ਰਹੀ ਜਾਂਦਾ ਬੰਦੇ ਵੀ ਤਰੀਆ ਇਹਦਾ ਮੋਬਾਈਲ ਖੋਲਿਆ ਇਹਦਾ ਕੁਝ ਕੋਲਿਆ